ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Grand i ten ਦੋ ਹਜ਼ਾਰ ਪੰਦਰਾਂ ਸੋਲਾਂ ਮਾਡਲ ਗੱਡੀ ਜੀ। ਬਹੁਤ ਸੋਹਣੀ ਬਰਾਊਨ ਕਲਰ ਦੇ ਵਿੱਚ ਘਰੇਲੂ ਸਾਂਭੀ ਹੋਈ ਗੱਡੀ ਹੈ ਵੀਰੇ। ਟੋਟਲ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਤੇ ਦੋਏ ਚਾਬੀਆਂ ਨੇ ਗੱਡੀ ਦੀਆਂ। ਸਟਿੱਪਣੀ ਤੱਕ ਜਿਹੜੀ ਗੱਡੀ ਦੀ ਬਿਲਕੁਲ ਵਧੀਆ ਪਈ ਹੈ। ਟਾਇਰ ਟੱਪਾ, ਇੰਜਨ ਗੇਅਰ ਦੀ ਗੱਡੀ ਦੀ ਬਿਲਕੁਲ ਪੂਰੀ ਗਾਰੰਟੀ ਹੈ ਜੀ। ਕਿਤੋਂ ਵੀ ਗੱਡੀ ਕੋਈ ਐਕਸੀਡੈਂਟ ਨਹੀਂ, ਇੱਕ ਪੈਸੇ ਦਾ ਵੀ ਗੱਡੀ ਤੇ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਦੇਖ ਕੇ ਜ਼ਰੂਰ ਪਸੰਦ ਆਊਗੀ। ਗੱਡੀ ਵੇਖਣ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇੱਕ ਬੇਨਤੀ ਹੋਰ ਕਰਨੀ ਚਾਹਾਂਗੇ, ਜੇ ਤੁਹਾਡੇ ਕੋਲੇ ਵੀ ਕੋਈ ਸਾਧਨ ਵਿਕਾਊ ਹੈ, ਤੁਸੀਂ ਕਿਸੇ ਵੀ ਚੀਜ਼ ਦੀ ਆਪਦੀ ਐਡਵਰਟਾਈਜ਼ਮੈਂਟ ਕਰਵਾਉਣੀ ਹੈ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਨੱਬੇ ਚਾਰ ਸਤਾਰਾਂ ਚੌਂਤੀ ਜ਼ੀਰੋ ਇਕਾਹਠ। ਹਾਂਜੀ, ਉਹ 'ਤੇ ਤੁਸੀਂ WhatsApp ਜਾਂ ਕਾਲ ਕਰਕੇ ਮੈਨੂੰ ਆਪਣੇ ਕਿਸੇ ਵੀ ਸਾਧਨ ਦੀ ਜਿਹੜੀ ਜਾਂ ਕਿਸੇ ਬਿਜ਼ਨਸ ਦੀ ਤੁਸੀਂ ਮੇਰੇ ਤੋਂ ਐਡਵਰਟਾਈਜ਼ਮੈਂਟ ਕਰਾ ਸਕਦੇ ਹੋ। ਇਹ ਸੇਵਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਨਿਭਾਉਂਦੇ ਹਾਂ ਜੀ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਆਪਾਂ ਗੱਡੀ ਵੇਖਦੇ ਹਾਂ। Grand i ten ਦੋ ਹਜ਼ਾਰ ਪੰਦਰਾਂ ਸੋਲਾਂ ਮਾਡਲ ਤੇ 1st Owner ਗੱਡੀ ਆ। ਹਾਂਜੀ, ਬਿਲਕੁਲ 1st Owner ਗੱਡੀ ਹੈ ਜੀ ਤੇ ਬਹੁਤ ਘਰੇਲੂ ਸਾਂਭੀ ਹੋਈ ਗੱਡੀ ਆ ਬਾਈ ਨੇ। ਆਜੋ ਆਪਾਂ ਪਹਿਲਾਂ ਗੱਡੀ ਵੇਖਦੇ ਹਾਂ, ਫਿਰ ਗੱਡੀ ਦੇ ਰੇਟ ਬਾਰੇ ਗੱਲ ਕਰਾਂਗੇ ਅਤੇ ਬਾਕੀ ਦੀਆਂ ਜਿਹੜੀ ਹੋਰ ਜਾਣਕਾਰੀ ਆਪਾਂ ਜਦੋਂ ਗੱਡੀ ਵਿਖਾਵਾਂਗੇ। ਸਕਰੀਨ ਤੇ ਜਿਹੜਾ ਮਾਲਕ ਹੈ ਗੱਡੀ ਦਾ, ਉਹਦਾ ਨੰਬਰ ਚੱਲੂਗਾ, ਉਹ ਤੇ ਤੁਸੀਂ ਕਾਲ ਕਰਕੇ ਸਿੱਧਾ ਮਾਲਕ ਨਾਲ ਕੰਟੈਕਟ ਕਰ ਸਕਦੇ ਹੋ ਤੇ ਗੱਡੀ ਖਰੀਦ ਸਕਦੇ ਹੋ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਜ਼ਰੂਰ ਪਸੰਦ ਆਊਗੀ। ਆਓ ਪਹਿਲਾਂ ਆਪਾਂ ਗੱਡੀ ਵੇਖੀਏ, ਫਿਰ ਬਾਕੀ ਦੀਆਂ ਗੱਲਾਂ ਕਰਦੇ ਹਾਂ। ਹਾਂਜੀ, ਇਹ ਸੀ i ten ਦੋ ਹਜ਼ਾਰ ਪੰਦਰਾਂ ਸੋਲਾਂ ਮਾਡਲ, ਬਰਾਊਨ ਕਲਰ ਦੇ ਵਿੱਚ, 1st Owner, ਬਹੁਤ ਸੋਹਣੀ ਘਰੇ ਸਾਂਭੀ ਹੋਈ ਗੱਡੀ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਜ਼ਰੂਰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ ਓਨਰ ਦਾ, ਉਹਨਾਂ ਨੂੰ ਕਾਲ ਕਰਕੇ ਤੁਸੀਂ ਗੱਡੀ ਦੀ ਜਿਹੜੀ ਹੋਰ ਜਾਣਕਾਰੀ ਹੈ ਜਾਂ ਗੱਡੀ ਖਰੀਦਣੀ ਹੈ ਤਾਂ ਤੁਸੀਂ ਜਾ ਕੇ ਗੱਡੀ ਵੇਖ ਸਕਦੇ ਹੋ। ਤਾਂ ਜਿਹੜੇ ਪ੍ਰਾਈਸ ਦੀ ਗੱਲ ਕਰੀਏ ਤਾਂ ਬਾਈ ਨੇ ਕੋਈ ਪ੍ਰਾਈਸ ਸਾਨੂੰ ਮੈਂਸ਼ਨ ਨਹੀਂ ਕੀਤਾ ਗੱਡੀ ਦਾ, ਇਸ ਕਰਕੇ ਤੁਸੀਂ ਉਹ ਸਾਰੀ ਜਾਣਕਾਰੀ ਬਾਈ ਨਾਲ ਕਾਲ ਕਰਕੇ ਹੀ ਓਨਰ ਨਾਲ ਜਿਹੜਾ ਉਹਨਾਂ ਨਾਲ ਕਰ ਸਕਦੇ ਹੋ। ਤੇ ਇੰਨਾ ਵਿਸ਼ਵਾਸ ਜ਼ਰੂਰ ਦਿਲਾਉਂਦੇ ਹਾਂ ਕਿ ਗੱਡੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਬਣੂਗੀ ਬਣੂਗੀ ਮਿਲੂਗੀ। ਜੇ ਤੁਸੀਂ ਖਰੀਦਣੀ ਆ ਤਾਂ ਗੱਡੀ ਤੁਹਾਡੇ ਜ਼ਰੂਰ ਪਸੰਦ ਆਊਗੀ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਸਾਰਿਆਂ ਤੋਂ ਇਜਾਜ਼ਤ ਮੰਗਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।